ਪਤਾ ਨਹੀਂ ਨਬੀ ਕੀ ਕਹਿ ਰਿਹਾ ਆ, ਵਚਨ ਕੀ ਕਹਿੰਦਾ ਆ, ਇਹਦੇ ਨਾਲ ਕਿਸੇ ਨੂੰ ਕੋਈ ਮਤਲਬ ਬਾਈਬਲ ਕਹਿੰਦੀ ਆ, ਹਰ ਕੋਈ ਆਪੋ ਆਪਣੇ ਮਤਲਬ ਦਾ ਕੀ ਆ?
ਨਹੀਂ ਆ।
ਯਾਰ ਆ। ਮਸੀਹ ਦਾ ਕੋਈ ਯਾਰ ਨਹੀਂਗਾ। ਆਪੋ ਆਪਣੇ ਹਰ ਇੱਕ ਨੇ ਮਤਲਬ ਦੇ ਅੱਡੇ ਬਣਾਏ ਆ, ਮਤਲਬ ਦੀਆਂ ਦੁਕਾਨਦਾਰੀਆਂ।
ਮਤਲਬ।
ਸੰਦੇਸ਼ ਦੇ ਪ੍ਰਤੀ ਕੋਈ ਫਿਕਰ ਨਹੀਂ। ਆਮੀਨ।
ਆਮੀਨ।
ਸੰਦੇਸ਼ ਦੇ ਪ੍ਰਤੀ ਕਿਸੇ ਦੀ ਕੋਈ ਰੁਚੀ ਨਹੀਂ। ਆਮੀਨ।
ਆਮੀਨ।
ਔਰ ਨਬੀ ਨੇ ਕਿਹਾ, ਆਤਮਾ ਦੀ ਪਰਖ 'ਚ ਜੇ ਤੁਹਾਡਾ ਪਾਸਟਰ ਸਿਰ ਹਿਲਾਉਂਦਾ ਤੇ ਸਾਰੀ ਕਲੀਸਿਆ ਕੀ ਹਿਲਾਵੇਗੀ? ਸਿਰ ਹਿਲਾਵੇਗੀ। ਆਤਮਾ ਸੇਵਕ ਦਾ ਕਲੀਸਿਆ ਵਿੱਚ ਹੁੰਦਾ, ਨਬੀ ਨੇ ਕਿਹਾ। ਨਬੀ ਨੇ ਕਹਿੰਦੇ, ਆਤਮਾ ਸੇਵਕ ਨਫ਼ਰਤ ਦਾ ਭਰਿਆ ਆ ਤੇ ਕਲੀਸਿਆ ਵੀ ਕੀ ਹੋਵੇਗੀ? ਨਫ਼ਰਤ ਦੀ ਭਰੀ ਹੋਵੇਗੀ। ਕਿਉਂਕਿ ਜਿਹੜਾ ਬੀਜ ਬੀਜਣ ਵਾਲਾ ਹੀ ਗਲਤ ਆ ਤੇ ਬੀਜ ਕਦੀ ਸਹੀ ਪੈਦਾਇਸ਼ ਲੈ ਕੇ, ਛੱਟਾ ਦੇਣ ਵਾਲੇ ਕਿਸਾਨ ਗਲਤ ਆ ਤੇ ਬੀਜ ਕਿੱਦਾਂ ਸਹੀ ਆ ਜਾਊਗਾ? ਕਿਸਾਨ ਬੀਜ ਬੀਜਣ ਵਾਲਾ ਤਾਂ ਸਹੀ ਹੋਵੇ, ਉਹਨੂੰ ਪਤਾ ਕਿ ਪੈਲੀ 'ਚ ਛੱਟਾ ਕਿੱਦਾਂ ਦੇਣਾ ਆ।
ਆਮੀਨ।
ਜੇ ਉਹ ਛੱਟਾ ਹੀ ਉਲਟਾ ਸਿੱਧਾ ਦੇਈ ਜਾਵੇਗਾ ਤਾਂ ਬੀਜ ਕਿੱਦਾਂ ਸਹੀ ਆ ਜਾਊਗਾ? ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਔਰ ਨਬੀ ਇੱਕ ਗੱਲ ਕਹਿੰਦਾ ਹੈ ਆਪਣੇ ਸੰਦੇਸ਼ ਵਿੱਚ, ਜਦੋਂ ਅਸੀਂ ਸੰਦੇਸ਼ ਖੁਦਾ ਸਧਾਰਤਾ ਤੇ ਅੰਦਰ ਗੁਪਤ ਤੇ ਪ੍ਰਗਟ, ਨਬੀ ਉੱਥੇ ਕਹਿੰਦਾ ਆ, ਇਸ ਲਈ ਤੁਸੀਂ ਇਸ ਦੇ ਹਰ ਸ਼ਬਦ ਤੇ ਧਿਆਨ ਨਾਲ ਸੁਣੋ। ਕਿੰਨੇ ਸ਼ਬਦ? ਹਰ ਇੱਕ ਸ਼ਬਦ ਬੜੇ, ਇਹ ਨਹੀਂ ਕਿ ਧਿਆਨ ਤੁਹਾਡਾ ਦੁਨੀਆਦਾਰੀ ਤੇ ਹੋਵੇ, ਰੀਤੀ ਰਿਵਾਜਾਂ ਵੱਲ ਹੋਵੇ, ਪੈਸਾ ਹੜੱਪ ਕਰਨ ਵੱਲ ਹੋਵੇ, ਪੈਸਾ ਕਮਾਉਣ ਵੱਲ ਹੋਵੇ।
ਆਮੀਨ।
ਨਹੀਂ, ਸਾਡਾ ਧਿਆਨ ਹਰ ਇੱਕ ਸ਼ਬਦ ਤੇ ਹੋਣਾ ਬੜਾ ਜੇ ਤੁਸੀਂ ਧਿਆਨ ਨਾਲ ਸੁਣੋਗੇ ਤੇ ਫੇਰ ਹੀ ਤੁਸੀਂ ਇਹਨਾਂ ਸ਼ਬਦਾਂ ਨੂੰ ਪਕੜ
ਜ਼ਰੂਰੀ ਆ।
ਪਾਓਗੇ।
ਪਾਓਗੇ। ਆਮੀਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਅਤੇ ਤੁਸੀਂ ਜੋ ਇਹ ਟੇਪ ਵਿੱਚ ਭਰ ਲੈਂਦੇ ਹੋ, ਤੁਸੀਂ ਉਹਨਾਂ ਟੇਪਾਂ ਦੀ ਸਿੱਖਿਆ ਤੇ ਖਲੋਤੇ।
ਰਹਿਣਾ ਹੈ। ਕਿਹੜੀ ਸਿੱਖਿਆ ਤੇ? ਟੇਪਾਂ ਦੀ ਸਿੱਖਿਆ ਤੇ।
ਆਮੀਨ।
ਚਰਚ ਵੱਲ ਨਹੀਂ ਵੇਖਣਾ ਕਿ ਮੈਂ ਤਾਂ 30 ਸਾਲ ਤੋਂ ਜਾ ਰਿਹਾ, ਮੈਂ 50 ਸਾਲ ਤੋਂ ਜਾ ਰਿਹਾ। ਪ੍ਰਭੂ ਦੇ ਅੱਗੇ 30 ਸਾਲ, 50 ਸਾਲ ਮਾਇਨੇ ਨਹੀਂ ਰੱਖਦਾ।
ਆਮੀਨ।
ਉਹਦੇ ਅੱਗੇ ਮਾਇਨੇ ਉਹਦਾ ਵਚਨ ਰੱਖੇਗਾ।
ਆਮੀਨ।
ਆਮੀਨ। ਅਸੀਂ 30 ਸਾਲ ਤੋਂ ਚਰਚ ਜਾ ਰਹੇ ਹਾਂ, ਤੁਸੀਂ 50 ਸਾਲ ਤੋਂ ਚਰਚ ਜਾਂਦੇ ਹੋ ਤੇ ਜੀਵਨ ਤੁਹਾਡਾ 6 ਮਹੀਨਿਆਂ ਨਾਲੋਂ ਵੀ ਭੈੜਾ ਆ। ਉਹਦੇ ਨਾਲ 6 ਮਹੀਨੇ ਦਾ ਵਿਸ਼ਵਾਸੀ ਚੰਗਾ ਹੁੰਦਾ, 30 ਸਾਲ ਦੇ ਨਾਲ ਕੀ ਲਾਭ?
ਆਮੀਨ।
ਜੇ ਤੁਸੀਂ ਨਬੀ ਦੇ ਸੰਦੇਸ਼ ਦੇ ਵਿਰੁੱਧ ਲੜੀ ਜਾਓ।
ਆਮੀਨ, ਆਮੀਨ।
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 ਧਰਮ ਦਾ ਵਿਗੜਿਆ ਹੋਇਆ ਰੂਪ ਕੀ ਆ?
ਕੁਧਰਮ।
ਕੁਧਰਮ ਆ। ਮੈਂ ਪਿਛਲੀ ਵਾਰ ਵੀ ਕਿਹਾ, ਤੁਸੀਂ ਕਿਸੇ ਨੂੰ ਕਹੋ, "ਭਾਈ ਜੀ ਸ਼ਲੋਮ," ਅੱਗੋਂ ਕੁਧਰਮ ਪੇਸ਼ ਕਰਨਗੇ ਜੈ ਮਸੀਹ ਦੀ। ਬਾਈਬਲ ਨੇ ਤੇ ਕਦੀ ਕਿਸੇ ਚੇਲੇ ਨੇ ਤੇ ਕਿਸੇ ਨੂੰ ਜੈ ਮਸੀਹ ਦੀ ਕਿਹਾ ਹੀ ਨਹੀਂ, ਪਰ ਇਹਨਾਂ ਤੇ ਨਵਾਂ ਰੈਵਲੇਸ਼ਨ ਖੁੱਲ੍ਹਾ ਆ। ਇਹਨਾਂ ਲਈ ਕੋਈ ਵੱਖਰਾ ਹੀ ਦੂਤ ਆਇਆ ਜਿਹਨੇ ਇਹਨਾਂ ਨੂੰ ਸਿਖਾਇਆ ਆ ਕਿ ਤੁਸੀਂ ਜੈ ਮਸੀਹ ਕਹਿਣਾ ਹੈ, ਤੁਸੀਂ ਕੁਧਰਮ ਹੀ ਪੇਸ਼ ਕਰਨਾ ਹੈ। ਜੇ ਕੋਈ ਤੁਹਾਨੂੰ ਸ਼ਲੋਮ ਕਹੇ, ਤੁਸੀਂ ਸਲਾਮ ਕਹਿ ਦਿਓ। ਭਾਵ ਵੀ ਜਵਾਬ ਉਲਟ ਹੀ ਦੇਣਾ ਹੈ, ਸਹੀ ਜਵਾਬ ਸਹੀ ਮਾਇਨੇ ਨਹੀਂ ਦੇਣਾ।
ਆਮੀਨ।
ਜੋ ਕੋਈ ਆਦਮੀ ਤੁਹਾਡੇ ਸਾਹਮਣੇ ਧਰਮ ਰੱਖ ਰਿਹਾ ਤੇ ਤੁਸੀਂ ਉਹਦਾ ਵਿਗੜਿਆ ਰੂਪ ਤਾਂ ਕੁਧਰਮ ਰੱਖਦੇ ਹੋ ਅਗਾੜੀ। ਕਿਉਂ? ਕਿਉਂਕਿ ਇਹਨਾਂ ਕੋਲ ਮਨੁੱਖਾਂ ਦੀ ਅਗਵਾਈ ਆ, ਇਹ ਮਨੁੱਖਾਂ ਦੀ ਸੇਵਕਾਈ ਆ। ਜੇ ਤੁਹਾਡੇ ਅੰਦਰ ਪਵਿੱਤਰ ਆਤਮਾ ਆ ਤੇ ਤੁਹਾਡੇ ਅੰਦਰ ਪਵਿੱਤਰ ਆਤਮਾ ਕੀ ਆ? ਖੁਦਾ ਆ, ਮਸੀਹ ਆ, ਤੇ ਮਸੀਹ ਕੀ ਆ? ਵਚਨ ਆ। ਫਿਰ ਵਚਨ ਵਚਨ ਦੇ ਵਿਰੁੱਧ ਲੜ ਨਹੀਂ ਸਕਦਾ, ਵਚਨ ਆਪਣੇ ਵਿਰੁੱਧ ਬੋਲ ਨਹੀਂ ਸਕਦਾ। ਅੱਜ ਫੁੱਟਾਂ ਕਿਉਂ ਆ? ਨਬੀ ਕਹਿੰਦਾ, ਧੜੇਬਾਜ਼ੀਆਂ ਕਿਉਂ ਆ? ਫਲਾਣੇ ਨੇ ਕਹਿਣਾ ਉਹਦੀ ਸੰਗਤੀ 'ਚ ਨਹੀਂ ਜਾਣਾ, ਸਾਡੀ ਸੰਗਤੀ ਉਹਦੇ ਨਾਲ, ਸਾਡੀ ਸਿੱਖਿਆ ਰਲਦੀ ਨਹੀਂ ਗੀ।
ਨਹੀਂ ਆ।
ਕਿਉਂਕਿ ਸਿੱਖਿਆ ਕਿਉਂ ਨਹੀਂ ਰਲਦੀ? ਇੱਥੇ ਵਚਨ ਬੋਲਿਆ ਜਾਣਾ ਹੈ, ਇੱਥੇ ਸੱਚ ਦਾ ਪ੍ਰਚਾਰ ਹੋਣਾ ਹੈ, ਤੇ ਵਚਨ ਫਿਰ ਹਮੇਸ਼ਾ ਹੀ ਚੁੱਭਦਾ ਆ। ਵਚਨ ਫਿਰ ਦੋ ਧਾਰੀ ਤਲਵਾਰ ਆ, ਉਹ ਦੋਨੋਂ ਪਾਸਿਆਂ ਕੱਟੇਗੀ। ਫਿਰ ਉਹ ਸੇਵਕ ਨੂੰ ਵੀ ਓਨਾ ਹੀ ਕੱਟੇਗੀ ਤੇ ਉਹ ਵਿਸ਼ਵਾਸੀ ਨੂੰ ਵੀ ਓਨਾ ਹੀ ਕੱਟੇਗੀ। ਕਹਿੰਦਾ, ਕੁਝ ਹੋਰ ਨਾ ਕਹੋ।